ਫਿਰ ਇਸ ਨੇ ਇੱਕ ਜੋ ਲੱਕੜ ਦਾ ਦਸਤਾ ਹੁੰਦਾ, ਕਹੀ ਦਾ ਦਸਤਾ, ਸਾਨੂੰ ਬੋਲਣ ਲੱਗੇ ਵੀ ਸ਼ਰਮ ਆਉਂਦੀ, ਬੱਚੇ ਦੇ ਗੁਪਤ ਅੰਗ ਦੇ ਵਿੱਚ ਇਸ ਕੁੱਤੇ ਨੇ, ਇਸ ਪਾਪੀ ਨੇ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਿੱਛੋਂ ਟਾਇਲਟ ਵਾਲੀ ਪਾਈਪ ਦੇ ਵਿੱਚ ਇਹਨੇ ਉਹ ਦਸਤਾ ਦਿੱਤਾ, ਬੱਚੇ ਦਾ ਸਾਰਾ ਲਹੂ ਲੁਹਾਨ ਸਰੀਰ ਹੋ ਗਿਆ। ਫਿਰ ਇਸ ਨੇ ਉੱਤੋਂ ਬੱਚੇ ਦੇ ਨਾਲ ਜਿਹੜਾ ਰੇਪ ਕੀਤਾ, ਉਸ ਤੋਂ ਬਾਅਦ ਬੱਚੇ ਨੂੰ ਜਾਨੋਂ ਮਾਰਿਆ ਤੇ ਜਾਨੋਂ ਮਾਰਨ ਤੋਂ ਬਾਅਦ ਇੱਕ ਵਾਰੀ ਫੇਰ ਜਿਹੜਾ ਇਸ ਨੇ ਇਹ ਦਸਤਾ ਇਸ ਬੱਚੇ ਦੇ ਗੁਪਤ ਅੰਗ ਵਿੱਚ ਦਿੱਤਾ। ਇਹਨੇ ਇਹ ਜਿਹੜਾ ਪ੍ਰਵਾਸੀ ਭਈਆ, ਇਹ ਜੋ ਸਾਡੇ ਕੋਲ ਜਾਣਕਾਰੀ ਆਈ ਇਸ ਬਾਰੇ, ਇਹ ਪਿਛਲੇ ਕਹਿੰਦੇ 10 ਸਾਲ ਤੋਂ ਜੇਲ੍ਹ ਦੇ ਵਿੱਚ ਸੀ ਤੇ ਕੇਸ ਤੁਹਾਨੂੰ ਦੱਸ ਦੇਣਾ, ਰੇਪ ਕੇਸ ਦੇ ਵਿੱਚ ਪਹਿਲਾਂ 10 ਸਾਲ ਦੀ ਜਿਹੜੀ ਜੇਲ੍ਹ ਕੱਟ ਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੀਤੇ ਦਿਨੀਂ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ, ਜਿਵੇਂ ਕਿ ਤੁਸੀਂ ਸਾਰੇ ਵੇਖਿਆ ਹੀ ਹੈ ਸਾਰਿਆਂ ਨੇ, ਇੱਕ 5 ਸਾਲਾ ਬੱਚੇ ਦੇ ਨਾਲ, ਜੋ ਪਹਿਲਾਂ ਤੁਹਾਨੂੰ ਬੱਚਾ ਦਿਖਾ ਦਿੰਨੇ ਆ, ਇਹ ਉਹ ਬੱਚਾ ਹੈ ਜਿਹੜਾ 5 ਸਾਲ ਦਾ ਬੱਚਾ ਜੋ ਆਪਣੀ ਭੈਣ ਦੇ ਨਾਲ, 8-9 ਸਾਲ ਇਸ ਬੱਚੇ ਦੀ ਉਮਰ ਹੈ, ਇਹਦੇ ਨਾਲ ਦੁਪਹਿਰੇ ਗੁਰੂ ਘਰ ਤੋਂ ਵਾਪਸ ਆ ਰਿਹਾ ਸੀ, ਜਿੱਥੇ ਕਿ ਇੱਕ ਪ੍ਰਵਾਸੀ ਕੁੱਤੇ ਵੱਲੋਂ, ਇਹ ਉਸ ਪ੍ਰਵਾਸੀ ਦੀ ਫੋਟੋ ਹੈ, ਅਸੀਂ ਨਾਲ ਲਾ ਦਾਂਗੇ, ਇਸ ਪ੍ਰਵਾਸੀ ਭਈਏ ਵੱਲੋਂ ਇਸ ਬੱਚੇ ਨੂੰ ਅਗਵਾ ਕੀਤਾ ਗਿਆ ਪਹਿਲਾਂ। ਫਿਰ ਇਸ ਬੱਚੇ ਨੂੰ ਅਗਵਾ ਕਰਕੇ, ਆ ਤੁਹਾਨੂੰ ਨਾਲ ਨਾਲ ਅਸੀਂ ਜਿਹੜੀਆਂ ਫੁਟੇਜ ਆ ਉਹ ਵੀ ਦਿਖਾ ਦਿੰਨੇ ਆ, ਅਗਵਾ ਕਰਕੇ ਉਸ ਤੋਂ ਬਾਅਦ ਬੱਚੇ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਇਹ ਲੈ ਕੇ ਗਿਆ। ਪਹਿਲਾਂ ਬੱਚੇ ਦੇ ਨਾਲ ਇਸ ਨੇ ਸਰੀਰਕ ਸੰਬੰਧ ਬਣਾਉਣ ਦੇ ਲਈ ਯਤਨ ਕੀਤਾ, ਜਿਹੜੀ ਬਹੁਤ ਹੀ ਅਤ ਘਟੀਆ ਗੰਦੀ ਘਿਨਾਉਣੀ ਹਰਕਤ ਕੀਤੀ, ਜਿਸ ਦੇ ਨਾਲ ਪੰਜਾਬ ਦੇ ਹਰ ਇੱਕ ਮਾਂ-ਬਾਪ ਤੇ ਬੱਚਿਆਂ ਦਾ ਤੇ ਹਰ ਬਜ਼ੁਰਗ ਦਾ, ਮਤਲਬ ਹਰ ਇੱਕ ਪੰਜਾਬੀ ਦਾ ਮਨ ਝੰਜੋੜਿਆ ਗਿਆ। ਇੰਨੀ ਘਟੀਆ ਤੇ ਸ਼ਰਮਨਾਕ ਕਰਤੂਤ ਇਸ ਪ੍ਰਵਾਸੀ ਨੇ ਕੀਤੀ। ਪਹਿਲਾਂ ਬੱਚੇ ਦੇ ਨਾਲ ਸਰੀਰਕ ਸੰਬੰਧ ਬਣਾਏ, ਫਿਰ ਸਰੀਰਕ ਸੰਬੰਧ ਜਦੋਂ ਇਸ ਤੋਂ ਨਹੀਂ ਬਣੇ, ਬੱਚੇ ਦੀ ਉਮਰ ਛੋਟੀ ਹੋਣ ਕਰਕੇ, ਫਿਰ ਇਸ ਨੇ ਇੱਕ ਜੋ ਲੱਕੜ ਦਾ ਦਸਤਾ ਹੁੰਦਾ, ਕਹੀ ਦਾ ਦਸਤਾ, ਸਾਨੂੰ ਬੋਲਣ ਲੱਗੇ ਵੀ ਸ਼ਰਮ ਆਉਂਦੀ, ਬੱਚੇ ਦੇ ਗੁਪਤ ਅੰਗ ਦੇ ਵਿੱਚ ਇਸ ਕੁੱਤੇ ਨੇ, ਇਸ ਪਾਪੀ ਨੇ ਬੱਚੇ ਦੇ ਗੁਪਤ ਅੰਗ ਦੇ ਵਿੱਚ ਪਿੱਛੋਂ ਟਾਇਲਟ ਵਾਲੀ ਪਾਈਪ ਦੇ ਵਿੱਚ ਇਹਨੇ ਉਹ ਦਸਤਾ ਦਿੱਤਾ, ਬੱਚੇ ਦਾ ਸਾਰਾ ਲਹੂ ਲੁਹਾਨ ਸਰੀਰ ਹੋ ਗਿਆ। ਫਿਰ ਇਸ ਨੇ ਉੱਤੋਂ ਬੱਚੇ ਦੇ ਨਾਲ ਜਿਹੜਾ ਰੇਪ ਕੀਤਾ, ਉਸ ਤੋਂ ਬਾਅਦ ਬੱਚੇ ਨੂੰ ਜਾਨੋਂ ਮਾਰਿਆ ਤੇ ਜਾਨੋਂ ਮਾਰਨ ਤੋਂ ਬਾਅਦ ਇੱਕ ਵਾਰੀ ਫੇਰ ਜਿਹੜਾ ਇਸ ਨੇ ਇਹ ਦਸਤਾ ਇਸ ਬੱਚੇ ਦੇ ਗੁਪਤ ਅੰਗ ਵਿੱਚ ਦਿੱਤਾ। ਮਤਲਬ ਜਦੋਂ ਸਾਨੂੰ ਇਹ ਕੱਲ੍ਹ ਅਸੀਂ ਫੋਟੋਆਂ ਵੇਖੀਆਂ ਬੱਚੇ ਦੇ ਲਾਸ਼ ਜਿਵੇਂ ਮਿਲੀ ਆ ਸ਼ਮਸ਼ਾਨ ਘਾਟ ਦੇ ਵਿੱਚੋਂ ਪੁਲਿਸ ਨੂੰ ਜਾਂ ਉਸ ਸਥਾਨਕ ਇਲਾਕਾ ਨਿਵਾਸੀਆਂ ਨੂੰ, ਉਹ ਜਦੋਂ ਸਾਡੇ ਕੋਲੋਂ ਫੋਟੋਆਂ ਆਈਆਂ ਤਾਂ ਸਾਡਾ ਇੱਕ ਵਾਰੀ ਮਨ ਝੰਜੋੜਿਆ ਗਿਆ। ਇਸੇ ਲਈ ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਹਾਂ ਵੀ ਪੰਜਾਬ ਦੇ ਵਿੱਚੋਂ ਸਮਾਂ ਰਹਿੰਦਿਆਂ ਪੰਜਾਬੀਓ ਸਬਕ ਲੈ ਲਓ। ਜਦੋਂ ਚੰਡੀਗੜ੍ਹ ਦੇ ਵਿੱਚ ਇੱਕ ਪ੍ਰਵਾਸੀ ਅਫਸਰ ਨੇ, ਬਿਹਾਰੀ ਅਫਸਰ ਨੇ ਇੱਕ ਸਾਡੀ 21 ਸਾਲ, 22 ਸਾਲ ਦੀ ਧੀ ਦੇ ਨਾਲ, ਰੂਪਨਗਰ ਦੀ ਧੀ ਦੇ ਨਾਲ ਗਲਤ ਹਰਕਤ ਕੀਤੀ ਸੀ, ਉਸ ਨੂੰ ਸਰੀਰਕ ਸੰਬੰਧ ਬਣਾਉਣ ਲਈ ਬੱਚੀ ਨੂੰ ਫੋਰਸ ਕੀਤਾ ਸੀ, ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਵੇਖ ਲਓ ਤੁਸੀਂ ਅਸੀਂ ਜਾ ਕੇ ਉਹਨੂੰ ਕਿਵੇਂ ਡਾਂਗ ਫੇਰੀ ਸੀ। ਉਦੋਂ ਦੇ ਹੀ ਅਸੀਂ ਤੁਹਾਨੂੰ ਕਹਿੰਦੇ ਆਉਂਦੇ ਆ, ਪੰਜਾਬੀਓ ਪਿੱਟਦੇ ਆਉਂਦੇ ਆ ਵੀ ਇਹ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢੀਏ।
ਕੁਛ ਨਹੀਂ ਹੋਣ ਲੱਗਿਆ, ਹੱਥੀਂ ਕਿਰਤ ਕਰ ਲਾਂਗੇ, ਇੱਕ ਸਾਲ ਫਸਲਾਂ ਦੇ ਝਾੜ ਘੱਟ ਨਿਕਲ ਜਾਣਗੇ, ਇੱਕ ਸਾਲ ਕਾਰੋਬਾਰਾਂ 'ਚ ਘੱਟ ਪੈਸੇ ਬਚ ਜਾਣਗੇ, ਪਰ ਹੱਥੀਂ ਕਾਰਜ ਕਰਨਾ ਸਿੱਖੀਏ, ਪ੍ਰਵਾਸੀਆਂ ਦੇ ਭਈਆਂ ਦੇ ਸਿਰ ਤੇ ਡਿਪੈਂਡ ਨਾ ਹੋਵੋ। ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅੱਜ ਆ 5 ਸਾਲ ਦੇ ਬੱਚੇ ਦੇ ਨਾਲ ਕੁਕਰਮ ਹੋਇਆ, ਤਾਂ ਤੁਹਾਡੇ ਬੱਚੇ ਵੀ ਕੱਲ੍ਹ ਨੂੰ ਇਸੇ ਗਰਾਊਂਡਾਂ ਦੇ ਵਿੱਚ ਖੇਲਣੇ, ਇਸੇ ਗਲੀਆਂ ਦੇ ਵਿੱਚ ਖੇਡਣੇ। ਅੱਜ ਇਹ ਬੱਚਾ ਅਗਵਾ ਹੋਇਆ ਤਾਂ ਤੁਸੀਂ ਵੀ ਵੇਟ ਕਰਿਓ, ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਵੀ ਬੱਚੇ ਕੱਲ੍ਹ ਨੂੰ ਇਹਨਾਂ ਨੇ ਅਗਵਾ ਕਰਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜਿਹੜੀ ਦਰਿੰਦਗੀ ਦੀ ਤਾਦਾਦ ਹੈ, ਹੱਦ ਹੈ, ਉਹ ਵੱਧਦੀ ਜਾ ਰਹੀ ਤੇ ਉਹਦਾ ਅੰਜਾਮ ਆ ਤੁਹਾਡੇ ਸਾਹਮਣੇ ਆ। ਸੋ ਹਜੇ ਵੀ ਸਾਨੂੰ ਸਾਰਿਆਂ ਨੂੰ ਅਸੀਂ ਬਾਰ-ਬਾਰ ਕਹਿੰਦੇ ਆ, ਆਪਦੇ ਕੰਮ ਹੱਥੀਂ ਕਰ ਲਓ। ਜਿੱਥੇ ਵੀ ਤੁਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤੇ ਹੋਏ ਨੇ, ਕੋਠੀਆਂ ਦਿੱਤੀਆਂ ਹੋਈਆਂ, ਦੁਕਾਨਾਂ ਦਿੱਤੀਆਂ ਹੋਈਆਂ, ਸਾਡੀ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਅਪੀਲ ਹੈ, ਇਹਨਾਂ ਕੁੱਤਿਆਂ ਦੇ ਡਾਂਗ ਫੇਰ ਕੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢੋ। ਇਹਨਾਂ ਦੀ ਦਰਿੰਦਗੀ ਦੀ ਹੱਦ ਵੱਧਦੀ ਜਾ ਰਹੀ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਤਾਂ ਤੁਹਾਡੀਆਂ ਧੀਆਂ ਸੇਫ ਰਹਿਣੀਆਂ, ਸਕੂਲਾਂ ਕਾਲਜਾਂ ਗਈਆਂ ਧੀਆਂ ਮੁੜਨੀਆਂ ਨਹੀਂ ਹੈਗੀਆਂ, ਕਿਉਂਕਿ ਇਹ ਆਪਦੀ ਸ਼ਰਮਾਂ ਦੀ ਹੱਦ ਸਾਰੀ ਪਾਰ ਕਰਦੇ ਜਾ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਧੀਆਂ ਦੇ ਨਾਲ ਵੀ ਇਹੀ ਕੁਛ ਹੋਣਾ ਤੇ ਤੁਹਾਡੇ ਬੱਚਿਆਂ ਦੇ ਨਾਲ ਵੀ ਇਹੀ ਕੁਛ ਹੋਣਾ। ਹੁਣ ਕੱਲ੍ਹ ਇਸ ਨੂੰ ਜਿਹੜਾ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਭੇਜਿਆ, ਜਿਹੜੇ ਵੀ ਜੇਲ੍ਹਾਂ ਦੇ ਵਿੱਚ ਵੀਰ ਭਰਾ ਬੈਠੇ ਆ, ਊਂ ਤਾਂ ਤੁਸੀਂ ਬਹੁਤ ਪਰਚੇ ਪਵਾ ਕੇ, ਨਿੱਜੀ ਲੜਾਈ ਝਗੜਿਆਂ ਦੇ, ਬਦਮਾਸ਼ੀ ਦੇ ਪਰਚੇ ਪਵਾ ਕੇ ਅੰਦਰ ਬੈਠੇ ਹੋ। ਇਹ ਬਹੁਤ ਇੱਕ ਪੁੰਨ ਦਾ ਕਾਰਜ ਹੈ ਜੇ ਤੁਸੀਂ ਇਹ ਸੇਵਾ ਖੱਟ ਲਓ। ਇਸ ਪਾਪੀ ਨੂੰ, ਇਸ ਦੁਸ਼ਟ ਨੂੰ ਜੇਲ੍ਹ ਦੇ ਅੰਦਰ ਹੀ ਸੋਧਾ ਲਾ ਦਿਓ, ਨਹੀਂ ਜਿੱਦੇ ਜੇਲ੍ਹ ਤੋਂ ਬਾਹਰ ਆਇਆ, ਅਸੀਂ ਜ਼ਿੰਮੇਵਾਰੀ ਚੱਕ ਕੇ ਇਹਨੂੰ ਸੋਧਾ ਲਾਵਾਂਗੇ ਤੇ ਜਿਹੜੇ ਹੱਥਾਂ ਦੇ ਨਾਲ ਇਹਨੇ ਬੱਚੇ ਦੇ ਨਾਲ ਕੁਕਰਮ ਕੀਤਾ, ਉਹਦੇ ਹੱਥ ਵੱਢਾਂਗੇ, ਪੈਰ ਵੱਢਾਂਗੇ ਤੇ ਇਹਨੂੰ ਚੌਂਕ ਦੇ ਵਿੱਚ ਟੰਗ ਕੇ ਨੰਗਾ ਕਰਕੇ ਜ਼ਿੰਮੇਵਾਰੀ ਵੀ ਚੱਕਾਂਗੇ, ਤਾਂ ਕਿ ਇਹ ਜਿਹੜੀ ਦਰਿੰਦਗੀ ਹੈ ਇੱਕ 5 ਸਾਲ ਦੇ ਬੱਚੇ ਦੇ ਨਾਲ ਹੋਈ, ਹਰ ਇੱਕ ਮਾਂ-ਬਾਪ ਅੱਜ ਪੰਜਾਬ ਦੇ ਵਿੱਚ ਡਰ ਰਿਹਾ ਆਪਦੇ ਬੱਚਿਆਂ ਨੂੰ ਲੈ ਕੇ ਇਸ ਭਈਏ ਦੀ, ਇਹਨਾਂ ਪ੍ਰਵਾਸੀਆਂ ਦੀ ਇਹੋ ਜਿਹੀ ਜਿਹੜੀ ਕਰਤੂਤ ਕਰਕੇ। ਸਾਰਿਆਂ ਨੂੰ ਸਾਡੀ ਬੇਨਤੀ ਹੈ, ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢੀਏ, ਇਹਨਾਂ ਤੇ ਡਿਪੈਂਡ ਨਾ ਰਹੀਏ। ਪੁਰਾਣੇ ਸਮਿਆਂ ਦੇ ਵਿੱਚ ਸਾਡੇ ਪੁਰਖੇ ਜਦੋਂ ਖੇਤੀ ਕਰਦੇ ਸੀ, ਉਹ ਵੀ ਹੱਥੀਂ ਕਾਰਜ ਕਰਦੇ ਸੀ, ਜਾਂ ਜਿਹੜੇ ਵੀ ਕਾਰੋਬਾਰ ਦੁਕਾਨਾਂ ਤੇ ਚੱਲਦੇ ਸੀ, ਸਾਰੇ ਹੱਥੀਂ ਕਾਰਜ ਕਰਦੇ ਸੀ। ਆ ਕੁਛ ਕੁ ਸਮੇਂ ਤੋਂ, 10-15 ਸਾਲਾਂ ਤੋਂ, 20 ਸਾਲ ਤੋਂ ਅਸੀਂ ਇਹਨਾਂ ਪ੍ਰਵਾਸੀਆਂ ਦੇ ਭਈਆਂ ਤੇ ਡਿਪੈਂਡ ਹੋ ਗਏ। ਇਹਨਾਂ ਨੂੰ ਪਿੰਡਾਂ ਦੇ ਵਿੱਚ ਮਕਾਨ ਲੈ ਕੇ ਦੇ ਦਿੱਤੇ, ਇਹਨਾਂ ਨੂੰ ਰਹਿਣ ਲਈ ਚੰਗੇ ਘਰ ਦੇ ਦਿੱਤੇ, ਜਿਹੜੇ ਦੁਆਬੇ ਦੇ ਵਿੱਚ ਲੋਕੀ ਬਾਹਰ ਗਏ ਹੋਏ, ਚੰਗੀਆਂ ਚੰਗੀਆਂ ਕੋਠੀਆਂ ਦੇ ਦਿੱਤੀਆਂ ਇਹਨਾਂ ਨੂੰ। ਤੇ ਆਹ ਅੱਜ ਵੇਖ ਲਓ, ਤੁਹਾਡੇ ਸਿਰਾਂ ਤੇ ਚੜ੍ਹ ਕੇ ਇਹ ਬੈਠ ਗਏ। ਪਿੱਛੇ ਜਿਹਾ ਖਰੜ ਦੇ ਵਿੱਚ ਵੀ ਇਹਨਾਂ ਨੇ ਸਾਡੇ ਇੱਕ ਪੰਜਾਬੀ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਰੇਹੜੀ ਚੁਕਵਾਈ ਸੀ। ਉੱਥੇ ਜਾ ਕੇ ਵੀ ਅਸੀਂ ਇਹਨਾਂ ਨੂੰ ਸਬਕ ਸਿਖਾਇਆ। ਪਰ ਸਾਡੇ ਕਹਿਣ ਦਾ ਮਤਲਬ ਇਹ ਵੀ ਅਸੀਂ ਇਕੱਲੇ ਵੀ ਕਿੱਥੇ ਕਿੱਥੇ ਜਾਈਏ, ਕਿੱਥੇ ਕਿੱਥੇ ਜਾ ਕੇ ਪੰਜਾਬ ਦੇ ਵਿੱਚ ਲੜੀਏ। ਆ ਹੁਣ ਦੀ ਕੁਛ ਦਿਨ ਪਹਿਲਾਂ ਦੀ ਤਾਜ਼ੀ ਇੱਕ ਖਬਰ ਤੁਸੀਂ ਸਾਰਿਆਂ ਨੇ ਵੇਖੀ, ਰੂਪਨਗਰ ਦੇ ਨਾਲ ਲੱਗਦੇ ਰੈਲ ਮਾਜਰੇ ਦੇ ਵਿੱਚ ਕੁਛ ਪੰਜ ਛੇ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਵੀਡੀਓ ਪਾਈ, ਤੁਸੀਂ ਸਾਰਿਆਂ ਨੇ ਵੇਖੀ ਹੋਈ ਵੀ ਉਹਨਾਂ ਨੇ ਕਿਵੇਂ ਮਾਵਾਂ ਭੈਣਾਂ ਦੀਆਂ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਤੇ ਤੁਹਾਡੀ ਗੈਰਤ ਨੂੰ ਲਲਕਾਰਿਆ ਪੰਜਾਬੀਓ ਵੀ ਤੁਸੀਂ ਕੀ ਕਰ ਲਓਗੇ। ਮਤਲਬ ਉਹ ਗਾਲਾਂ ਹੁਣ ਅਸੀਂ ਇੱਥੇ ਤੁਹਾਨੂੰ ਬੋਲ ਕੇ ਨਹੀਂ ਦੱਸ ਸਕਦੇ, ਤੁਸੀਂ ਸਾਰਿਆਂ ਨੇ ਹੀ ਸੁਣਿਆ ਵੀਡੀਓ ਵਿੱਚ ਕੀ ਕੁਝ ਬੋਲੇ ਨੇ ਤੇ ਵੰਗਾਰਿਆ ਉਹਨਾਂ ਨੇ ਪੰਜਾਬੀਆਂ ਨੂੰ ਵੀ ਕਿਹੜਾ ਮਾਈ ਦਾ ਲਾਲ, ਗਾਲ ਕੱਢ ਕੇ ਉਹਨਾਂ ਨੇ ਕਿਹਾ ਵੀ ਕਿਹਨੇ ਮਾਂ ਦਾ ਦੁੱਧ ਪੀਤਾ ਜਿਹੜਾ ਸਾਨੂੰ ਪੰਜਾਬ ਚੋਂ ਕੱਢ ਦਊਗਾ, ਅਸੀਂ ਤਾਂ ਇੱਥੇ ਰਵਾਂਗੇ ਤੇ ਜੁੱਤੀ ਦੇ ਜ਼ੋਰ ਤੇ ਰਵਾਂਗੇ।
ਤੇ ਅਸੀਂ ਚੁੱਪਚਾਪ ਆਪਦੇ ਘਰਾਂ ਤੇ ਬੈਠੇ ਤਮਾਸ਼ਾ ਵੇਖ ਰਹੇ ਹਾਂ। ਵੱਧ ਤੋਂ ਵੱਧ ਅਸੀਂ ਕੀ ਕਹਿ ਰਹੇ ਹਾਂ, ਤੁਸੀਂ ਕੀ ਕਰ ਰਹੇ ਹੋ? ਜਾਂ ਸਾਡੇ ਵਰਗਿਆਂ ਨੂੰ ਮੈਸੇਜ ਕਰ ਦਿੰਦੇ ਹੋ, ਸਾਡੀ ਪੋਸਟਾਂ ਥੱਲੇ ਕਮੈਂਟ ਕਰ ਦਿੰਦੇ ਹੋ। ਅਸੀਂ ਤਾਂ ਜਿੰਨੇ ਜੋਗੇ ਆਂ ਆਪਦੀ ਜ਼ਿੰਮੇਵਾਰੀ ਨਿਭਾ ਹੀ ਰਹੇ ਹਾਂ। ਸਾਡੇ ਕੋਲੇ ਜਿੱਥੋਂ ਵੀ ਕੇਸ ਆਉਂਦਾ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ, ਪਹੁੰਚਦੇ ਹਾਂ ਤੇ ਇਹਨਾਂ ਦੇ ਪ੍ਰਵਾਸੀਆਂ ਦੇ ਵੱਧ ਤੋਂ ਵੱਧ ਡਾਂਗ ਫੇਰਦੇ ਹਾਂ ਤੇ ਆਪਣੇ ਪੰਜਾਬੀ ਨੌਜਵਾਨਾਂ ਨੂੰ ਰੁਜ਼ਗਾਰ ਲਈ ਅਸੀਂ ਅਪੀਲ ਕਰਦੇ ਹਾਂ ਵੀ ਤੁਸੀਂ ਹੱਥੀਂ ਕਿਰਤ ਕਰੋ, ਇਹਨਾਂ ਦੇ ਪ੍ਰਵਾਸੀਆਂ ਤੇ ਡਿਪੈਂਡ ਨਾ ਰਹੋ। ਪਰ ਤੁਸੀਂ ਸਾਡੀ ਗੱਲ ਉਦੋਂ ਤਾਂ ਬਿਲਕੁਲ ਹੀ ਨਹੀਂ ਮੰਨਣੀ ਹੁੰਦੀ। ਤੁਸੀਂ ਹੁਣ ਵੀ ਸ਼ਾਇਦ ਜੇ ਮੰਨ ਲਓ ਇੱਕ 5 ਸਾਲ ਦੇ ਬੱਚੇ ਦੀ ਜਾਨ ਗਵਾ ਕੇ ਜੇ ਤੁਸੀਂ ਹੁਣ ਵੀ ਸਮਝੋ, ਤਾਂ ਵੀ ਤੁਹਾਡੀ ਅਕਲ ਤੇ ਜਿਹੜਾ ਪਰਦਾ ਚੱਕਿਆ ਜਾਊਗਾ। ਥੋੜ੍ਹਾ ਬਹੁਤ ਅਕਲ ਨੂੰ ਹੱਥ ਮਾਰੋ, ਆਪਦੇ ਜਿਹੜੇ ਕਾਰਜ ਹੱਥੀਂ ਕਰੋ। ਇਹਨਾਂ ਨੂੰ, ਪ੍ਰਵਾਸੀਆਂ ਨੂੰ, ਕੁੱਤੇ ਭਈਆਂ ਨੂੰ ਕੋਈ ਇਹਨਾਂ ਤੇ ਤਰਸ ਕਰਨ ਦੀ ਲੋੜ ਨਹੀਂ ਹੈਗੀ। ਬਹੁਤ ਵੀਰ ਭਰਾ ਪਿੱਛੇ ਜਿਹੇ ਵੀ ਸਾਡੇ ਨਾਲ ਇਸ ਗੱਲੋਂ ਬਹਿਸੇ ਸੀ ਵੀ ਜਿਹੜੀ ਖੇਤੀ ਆ ਉਹ ਪ੍ਰਵਾਸੀਆਂ ਦੇ ਸਿਰ ਤੇ। ਕੀ ਗੱਲ, ਤੁਸੀਂ ਅਪਾਹਿਜ ਹੋ, ਤੁਹਾਡੇ ਹੱਥ ਪੈਰ ਟੁੱਟੇ ਹੋਏ ਜਾਂ ਤੁਹਾਡੇ ਸਰੀਰਾਂ 'ਚ ਜਾਨ ਨਹੀਂ ਰਹੀ ਹੈਗੀ ਜਿਹੜੇ ਖੇਤੀ ਤੁਸੀਂ ਹੱਥੀਂ ਨਹੀਂ ਕਰ ਸਕਦੇ? ਹਰ ਤਰ੍ਹਾਂ ਦੇ ਸਾਧਨ, ਸੰਦ ਸਮਾਨ ਸਾਰੇ ਟਰੈਕਟਰਾਂ ਪਿੱਛੇ ਪਾ ਕੇ ਖੇਤੀ ਕਰਨ ਵਾਲੇ ਆ ਗਏ ਹੋਏ। ਕਿਉਂ ਤੁਸੀਂ ਇਹਨਾਂ ਦੇ ਭਈਆਂ ਦੇ ਸਿਰ ਤੇ ਬੈਠੇ? ਜੇ ਤੁਸੀਂ ਕੰਮ ਦੇਣਾ, ਮਜ਼ਦੂਰੀ ਦੀ ਲੈਣੀ ਹੈ ਤਾਂ ਆਪਦੇ ਜਿਹੜੇ ਪਿੰਡਾਂ ਦੇ ਵਿੱਚ ਵਿਚਾਰੇ ਵਿਹਲੇ ਨੌਜਵਾਨ ਬੇਰੁਜ਼ਗਾਰ, ਜਿਵੇਂ ਪਹਿਲਾਂ ਵੀ ਤਾਂ ਸਾਡੇ ਪਿੰਡਾਂ ਦੇ ਵਿੱਚ ਕਰਦੇ ਹੀ ਹੁੰਦੇ ਸੀ ਉਹ ਕੰਮ, ਕਾਮੇ ਜਿਹੜੇ ਨਾਲ ਨਾਲ ਪਿੰਡਾਂ ਦੇ ਵਿੱਚ ਰਹਿੰਦੇ ਨੇ। ਕਿਉਂ ਹੁਣ ਵੀ ਅਸੀਂ ਉਹਨਾਂ ਤੋਂ ਕੰਮ ਲੈ ਸਕਦੇ ਹਾਂ, ਪਰ ਗੱਲ ਕੀ ਹੈ, ਸਾਡੀ ਧੌਣ ਦੇ ਵਿੱਚ ਕਿੱਲਾ ਏ ਵੀ ਪ੍ਰਵਾਸੀ ਨੂੰ ਤਾਂ 500 ਰੁਪਈਆ ਅਸੀਂ ਦੇ ਦੇਣਾ ਦਿਹਾੜੀ, ਪਰ ਆਪਦੇ ਬੰਦੇ ਨੂੰ 300 ਰੁਪਈਆ, ਆਪਦੇ ਕਾਮਿਆਂ ਨੂੰ ਜਿਹੜੇ ਨਾਲ ਪਿੰਡਾਂ 'ਚ ਰਹਿੰਦੇ 300 ਰੁਪਈਆ ਦੇਣ ਲੱਗੇ ਤਾਂ ਸਾਨੂੰ ਮੌਤ ਪੈ ਜਾਂਦੀ। ਅਕਲ ਨੂੰ ਹੱਥ ਮਾਰੋ, ਕੱਲ੍ਹ ਨੂੰ ਤੁਹਾਡੇ ਬੱਚੇ ਸੇਫ ਨਹੀਂ ਰਹਿਣੇ। ਪਿੰਡਾਂ ਦੇ ਵਿੱਚੋਂ ਤੁਹਾਡੇ ਬੱਚੇ ਨਿਕਲ ਤਾਂ ਜਾਇਆ ਕਰਨਗੇ, ਪਰ ਵਾਪਸ ਆਉਣ ਦੀ ਕੋਈ ਉਮੀਦ ਨਹੀਂ ਰਿਹਾ ਕਰਨੀ। ਇਹੋ ਜਿਹੀ ਦਰਿੰਦਗੀ ਦੀ ਹੱਦ ਜਿਹੜੀ ਇਹਨਾਂ ਦੀ ਪ੍ਰਵਾਸੀਆਂ ਦੀ, ਭਈਆਂ ਦੀ ਵੱਧਦੀ ਜਾ ਰਹੀ। ਅੱਜ ਇਹ ਬੱਚੇ ਦੇ ਨਾਲ ਇਹ ਦੁਸ਼ਕਰਮ ਹੋਇਆ, 5 ਸਾਲ ਦੇ ਬੱਚੇ ਦੇ ਨਾਲ, ਕਿਵੇਂ ਵੀ ਇੱਕ ਸੋਚ ਕੇ ਵੀ ਮਨ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ ਵੀ ਪਹਿਲਾਂ ਬੱਚੇ ਨਾਲ ਰੇਪ ਕੀਤਾ ਗਿਆ, ਉਹਦੇ ਗੁਪਤ ਅੰਗ ਦੇ ਵਿੱਚ ਜਿਹੜਾ ਡੰਡਾ ਧੱਕਿਆ ਗਿਆ ਪਿੱਛੋਂ ਕਹੀ ਦਾ ਦਸਤਾ, ਬੱਚਾ ਲਹੂ ਲੁਹਾਨ ਹੋ ਗਿਆ। ਤੁਸੀਂ ਸੋਚੋ ਕਿੰਨਾ ਬੱਚਾ ਤੜਫਿਆ ਹੋਊਗਾ ਉਹ, ਕਿੰਨਾ ਉਹਨੇ ਆਪਦੇ ਮਾਂ ਪਿਓ ਨੂੰ ਚੇਤੇ ਕੀਤਾ ਹੋਊਗਾ। ਇਹ ਨਾ ਸੋਚੋ ਵੀ ਅੱਗ ਕਿਸੇ ਦੇ ਘਰੇ ਲੱਗੀ। ਕੱਲ੍ਹ ਨੂੰ ਤੁਹਾਡੇ ਬੱਚੇ ਜਦੋਂ ਚੱਕੇ ਜਾਣਗੇ, ਫੇਰ ਤੁਹਾਨੂੰ ਇਹ ਗੱਲ ਸਮਝ ਲੱਗਣੀ ਵੀ ਕਿਸੇ ਦੇ ਬੱਚੇ ਦਾ ਦੁੱਖ ਕੀ ਹੁੰਦਾ। ਇਸੇ ਬੱਚੇ ਦੇ ਵਿੱਚ ਆਪਣੇ ਬੱਚੇ ਨੂੰ ਵੇਖੋ, ਅੱਜ ਇਸ ਬੱਚੇ ਦੇ ਨਾਲ ਇਹ ਦੁਸ਼ਕਰਮ ਹੋਇਆ ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਸਕੂਲ ਜਾਂਦੇ ਨੇ, ਤੁਹਾਡੇ ਬੱਚੇ ਵੀ ਪਿੰਡਾਂ ਦੇ ਗਰਾਊਂਡਾਂ 'ਚ, ਗਲੀਆਂ 'ਚ ਖੇਡਦੇ ਨੇ। ਇਹ ਜਿਹੜਾ ਪ੍ਰਵਾਸੀ ਭਈਆ, ਇਹ ਜੋ ਸਾਡੇ ਕੋਲ ਜਾਣਕਾਰੀ ਆਈ ਇਸ ਬਾਰੇ, ਇਹ ਪਿਛਲੇ ਕਹਿੰਦੇ 10 ਸਾਲ ਤੋਂ ਜੇਲ੍ਹ ਦੇ ਵਿੱਚ ਸੀ ਤੇ ਕੇਸ ਤੁਹਾਨੂੰ ਦੱਸ ਦੇਣਾ, ਰੇਪ ਕੇਸ ਦੇ ਵਿੱਚ ਪਹਿਲਾਂ ਇਹ 10 ਸਾਲ ਦੀ ਜਿਹੜੀ ਜੇਲ੍ਹ ਕੱਟ ਕੇ ਆਇਆ ਹੋਇਆ ਤੇ ਹੁਣ ਆ ਪਿਛਲੇ 2-4 ਮਹੀਨੇ ਤੋਂ ਆ ਕੇ ਹੁਸ਼ਿਆਰਪੁਰ ਦੇ ਵਿੱਚ ਰਹਿ ਰਿਹਾ ਸੀ। ਲੱਖ ਦੀ ਲਾਹਨਤ ਹੈ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਇਸ ਨੂੰ ਦੁਬਾਰੇ ਉੱਥੇ ਕੰਮ ਤੇ ਰੱਖਿਆ ਹੋਇਆ ਸੀ ਤੇ ਬਿਨਾਂ ਜਾਂਚ ਪੜਤਾਲ ਕੀਤੇ ਵੀ ਇਹ ਕੌਣ ਹੈ, ਕਿਸ ਕੇਸ ਦੇ ਵਿੱਚੋਂ ਬਾਹਰ ਆਇਆ ਤੇ ਇਸ ਦੀ ਕਰਤੂਤ, ਇਸ ਦੇ ਕਾਮ ਵੇਖੋ ਦਿਮਾਗ ਤੇ ਕਿੰਨਾ ਚੜ੍ਹਿਆ ਹੋਇਆ। 10 ਸਾਲ ਰੇਪ ਕੇਸ ਦੇ ਵਿੱਚ ਜੇਲ੍ਹ ਕੱਟ ਕੇ ਆਉਣ ਤੋਂ ਬਾਅਦ ਅੱਜ ਫੇਰ ਵੇਖ ਲਓ ਇਹਦੀ ਦਰਿੰਦਗੀ ਦੀ ਹੱਦ। ਇਹ ਬੱਚੀ ਜਿਹੜੀ ਇਸ ਬੱਚੇ ਦਾ ਕਤਲ ਹੋਇਆ, ਇਹਦੀ ਭੈਣ ਹੈ ਜਿਹੜੀ ਛੋਟੀ ਬੱਚੀ 7-8 ਸਾਲ ਦੀ, ਉਹਦੇ ਦੱਸਣ ਦੇ ਅਨੁਸਾਰ ਵੀ ਇਹ 2-3 ਦਿਨ ਤੋਂ ਸਕੂਟਰੀ ਦੇ ਉੱਤੇ, ਐਕਟਿਵਾ ਦੇ ਉੱਤੇ ਇਹਨਾਂ ਦੇ ਘਰ ਦੇ ਆਲੇ ਦੁਆਲੇ ਗੇੜੇ ਮਾਰਦਾ ਸੀ, ਬੱਚੇ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਸੀ, ਹੱਥ ਮਿਲਾਉਂਦਾ ਸੀ। ਇੱਕ ਦਿਨ ਪਹਿਲਾਂ ਵੀ ਇਹ ਬੱਚੀ ਨੇ ਦੱਸਿਆ ਵੀ ਇਹ ਬਸ ਬੱਚੇ ਨੂੰ ਚੱਕ ਕੇ ਲੈ ਕੇ ਜਾਣ ਵਾਲਾ ਹੀ ਸੀ, ਪਰ ਇਹ ਥੋੜ੍ਹਾ ਜਿਹਾ ਬੱਚੀ ਨੇ ਦਿਮਾਗ ਵਰਤਿਆ, ਬੇਸ਼ੱਕ ਛੋਟੀ ਸੀ, ਇਹਨੂੰ ਬੱਚੇ ਨੂੰ ਘਰੇ ਲੈ ਗਈ।
ਪਰ ਉਹ ਕੁੱਤਾ ਅਗਲੇ ਦਿਨ ਆਪਣੇ ਕੰਮ ਦੇ ਵਿੱਚ ਜਿਹੜਾ ਆਪਦੀ ਜਿਹੜੀ ਗੰਦੀ ਘਟੀਆ ਦੁਸ਼ਕਰਮ ਸੋਚ ਦੇ ਵਿੱਚ ਕਾਮਯਾਬ ਹੋਇਆ। ਜਦੋਂ ਬੱਚੇ ਨੂੰ ਗੁਰੂ ਘਰ ਤੋਂ ਬੱਚਾ ਤੇ ਉਹਦੀ ਭੈਣ ਵਾਪਸ ਆ ਰਹੇ ਸੀ, ਤਾਂ ਇਸ ਨੇ ਇਸ ਬੱਚੇ ਨੂੰ ਗੁਰੂ ਘਰ ਤੋਂ ਵਾਪਸ ਆਉਂਦੇ ਸਮੇਂ ਚੱਕਿਆ। ਚੱਕਣ ਤੋਂ ਬਾਅਦ ਇਹ ਸ਼ਮਸ਼ਾਨ ਘਾਟ ਲੈ ਗਿਆ, ਜਿਸ ਦੀ ਸਾਰੀ CCTV ਦੀ ਵੀਡੀਓ ਹੁਣ ਨਿਕਲ ਕੇ ਆਈ ਹੈ ਬਾਹਰ ਤੇ ਅਸੀਂ ਨਾਲ ਵੀ ਲਗਾ ਦਾਂਗੇ। ਸੋ ਸਾਰਿਆਂ ਨੂੰ ਤੁਹਾਡੀ ਹੱਥ ਜੋੜ ਕੇ ਅਪੀਲ ਹੈ, ਅਸੀਂ ਬਾਰ-ਬਾਰ ਇਹ ਗੱਲ ਦੁਹਰਾਉਣਾ ਨਹੀਂ ਚਾਹੁੰਦੇ ਵੀ ਬੱਚੇ ਦੇ ਨਾਲ ਕੀ ਕੁਝ ਹੋਇਆ। ਸਾਡਾ ਵੀ ਦਿਲ ਪਾੜਦਾ ਇਹ ਗੱਲ ਜਦੋਂ ਬੋਲਦੇ ਆ। ਤੁਸੀਂ ਵੀ ਆਪਣੀ ਜ਼ਮੀਰਾਂ ਨੂੰ ਜਗਾਓ, ਜਿਹੜਾ ਤੁਹਾਡਾ ਖੂਨ ਪੰਜਾਬੀਓ ਚਿੱਟਾ ਹੋ ਗਿਆ ਹੋਇਆ, ਪਾਣੀ ਹੋ ਗਿਆ ਹੋਇਆ, ਐਨੇ ਵੀ ਬੇਗੈਰਤ ਨਾ ਹੋਵੇ ਵੀ ਕਿਸੇ ਦੇ ਬੱਚੇ ਨੂੰ ਇਸ ਤਰ੍ਹਾਂ ਜਿਹੜਾ ਕਤਲ ਦਰਿੰਦਗੀ ਦੇ ਨਾਲ ਹੋਇਆ, ਉਸ ਨੂੰ ਵੇਖ ਕੇ ਚੱਲ ਕੋਈ ਨਾ ਕਹਿ ਕੇ ਸਾਰ ਦੋ, ਤਾਂ ਕੱਲ੍ਹ ਇਹ ਨਾ ਸੋਚੋ ਵੀ ਤੁਹਾਡੇ ਬੱਚੇ ਵੀ ਇੱਥੇ ਖੇਡਣੇ, ਤੁਹਾਡੇ ਬੱਚਿਆਂ ਦੇ ਨਾਲ ਵੀ ਇਹੀ ਕੁਝ ਹੋਣਾ। ਹੁਣ ਤੇ ਇੱਕ ਸਾਰੇ ਜਣੇ ਰਲ ਕੇ ਪ੍ਰਣ ਕਰ ਲਈਏ ਵੀ ਜਿੱਥੇ ਵੀ ਸਾਡੇ ਲਾਗ ਪਾਸੇ ਪ੍ਰਵਾਸੀ ਭਈਏ ਰਹਿੰਦੇ ਨੇ, ਕੋਈ ਤਰਸ ਨਹੀਂ ਇਹਨਾਂ ਤੇ, ਡਾਂਗ ਫੇਰ ਕੇ ਇਹਨਾਂ ਨੂੰ ਪੰਜਾਬ ਦੇ ਬਾਹਰ ਕੱਢੋ, ਰੇਲਵੇ ਸਟੇਸ਼ਨਾਂ ਤੱਕ ਕੁੱਟਦੇ ਛੱਡ ਕੇ ਆਓ ਇਹਨਾਂ ਨੂੰ। ਨਹੀਂ ਤੇ ਹਰ ਵਾਰ ਅਸੀਂ ਇਹ ਸੋਚ ਲੈਂਦੇ ਆ ਵੀ ਆਹ ਮੰਨ ਲਓ ਚਾਰ ਪ੍ਰਵਾਸੀਆਂ ਨੇ ਮਾੜਾ ਕੰਮ ਕੀਤਾ ਤਾਂ ਸਾਰੇ ਮਾੜੇ, ਇਹ ਸਾਰੇ ਹੀ ਮਿੱਤਰੋ ਇਹੋ ਜਿਹੇ ਨੇ। ਇਸ ਦੀ ਇੱਕ ਵੱਡਾ ਜਿਹੜਾ ਸਬੂਤ ਹੈ ਉਹ ਇਹ ਹੈ ਵੀ ਲੁਧਿਆਣੇ ਜਦੋਂ ਕਾਲੇ ਪਾਣੀਆਂ ਦਾ ਮੋਰਚਾ ਲੱਗਿਆ ਸੀ, ਜਦੋਂ ਬੁੱਢੇ ਨਾਲੇ ਦੇ ਵਿੱਚ ਇੱਕ ਫੈਕਟਰੀ ਦੇ ਵੱਲੋਂ ਗੰਦਾ ਪਾਣੀ ਛੱਡਿਆ ਜਾਂਦਾ ਸੀ ਦਰਿਆ ਦੇ ਵਿੱਚ, ਉੱਥੇ ਜਦੋਂ ਸਾਡੇ ਪੰਜਾਬੀਆਂ ਨੇ, ਪੰਜਾਬ ਦੇ ਨੌਜਵਾਨਾਂ ਨੇ, ਅਮਿਤੋਜ ਮਾਨ ਨੇ, ਲੱਖੇ ਸਿਧਾਣੇ ਨੇ ਪ੍ਰੋਟੈਸਟ ਕਰਕੇ, ਨੌਜਵਾਨਾਂ ਨੂੰ ਇਕੱਠੇ ਕਰਕੇ ਉਹ ਜਿਹੜੇ ਗੰਧਲੇ ਪਾਣੀ ਨੂੰ, ਬੁੱਢੇ ਨਾਲੇ ਦੇ ਪਾਣੀ ਨੂੰ ਸਤਲੁਜ ਚ ਪੈਣ ਤੋਂ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ 1 ਲੱਖ ਦੇ ਕਰੀਬ ਭਈਆ ਡਾਂਗਾਂ ਸੋਟੀਆਂ ਲੈ ਕੇ ਪੰਜਾਬੀਆਂ ਨਾਲ ਲੜਨ ਲਈ ਖੜ੍ਹ ਗਿਆ ਸੀ, ਤਿਆਰ ਹੋ ਗਿਆ ਸੀ। ਇੱਥੋਂ ਵੀ ਤੁਹਾਨੂੰ ਸਬਕ ਨਹੀਂ ਆਇਆ ਹੈਗਾ ਵੀ ਤੁਸੀਂ ਜੁੱਤੀਆਂ ਖਾ ਰਹੇ ਹੋ ਇਹਨਾਂ ਪੰਜਾਬੀਆਂ ਤੋਂ, ਇਹ ਪ੍ਰਵਾਸੀਆਂ ਤੋਂ। ਇਹ ਦਿਨ ਪਰ ਦਿਨ ਇਹ ਤਗੜੇ ਹੁੰਦੇ ਜਾ ਰਹੇ ਤੇ ਤੁਸੀਂ ਇਹਨਾਂ ਮੂਹਰੇ ਕਮਜ਼ੋਰ ਹੁੰਦੇ ਜਾ ਰਹੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਗੋਡੇ ਟੇਕਣੇ ਪੈ ਜਾਣੇ। ਸਿਆਸਤ ਦੇ ਵਿੱਚ ਵੀ ਇਹਨਾਂ ਨੇ ਵੜਨਾ, ਸਿਆਸਤ 'ਚ ਵੜ ਵੀ ਰਹੇ ਨੇ, ਸਾਡੇ ਸਿਰਾਂ ਤੇ IPS ਅਫਸਰ ਬਣ ਕੇ ਵੀ ਬੈਠ ਰਹੇ ਨੇ। ਸਾਡੇ ਨੌਜਵਾਨਾਂ ਦੇ ਛੋਟੇ ਵਰਗ ਤੋਂ ਲੈ ਕੇ ਹਰ ਬੜੇ ਵਰਗ ਦੇ ਖਿੱਤੇ ਤੇ ਨੌਕਰੀ ਤੇ ਕਾਬਜ਼ ਹੋ ਗਏ ਨੇ ਤੇ ਸਾਡੇ ਨੌਜਵਾਨ ਚਿੱਟੇ ਦੀ ਦਲਦਲ 'ਚ ਫਸੇ ਹੋਏ ਨੇ, ਨਸ਼ਿਆਂ ਦੀ ਦਲਦਲ 'ਚ ਫਸੇ ਹੋਏ ਨੇ। ਜਿਹੜੇ ਰਹਿ ਗਏ ਉਹ ਪੰਜਾਬ ਨੂੰ ਛੱਡ ਛੱਡ ਵਿਦੇਸ਼ਾਂ ਨੂੰ ਭੱਜ ਰਹੇ ਨੇ। ਸੋ ਅਕਲ ਨੂੰ ਹੱਥ ਮਾਰੋ, ਤੁਹਾਡੇ ਕੰਮਾਂ ਕਾਰਾਂ ਤੇ, ਤੁਹਾਡੇ ਪੰਜਾਬ ਤੇ, ਤੁਹਾਡੇ ਘਰਾਂ ਤੇ, ਤੁਹਾਡੀ ਖੇਤੀ ਤੇ, ਤੁਹਾਡੇ ਹਰ ਰੁਜ਼ਗਾਰ ਤੇ ਕੁੱਤੇ ਕਾਬਜ਼ ਹੋ ਰਹੇ ਨੇ ਤੇ ਤੁਸੀਂ ਚੁੱਪਚਾਪ ਬੈਠ ਕੇ ਸਿਰਫ ਤਮਾਸ਼ਾ ਦੇਖ ਰਹੇ ਹੋ। ਹੋਰ ਕਿੰਨੇ ਕੁ ਨੌਜਵਾਨ, ਕਿੰਨੇ ਕੁ ਬੱਚੇ ਤੁਸੀਂ ਇਹੋ ਜਿਹੇ 5-5 ਸਾਲ ਦੇ ਮਰਾਉਣੇ, ਹੋਰ ਕਿੰਨੀਆਂ ਕੁ ਧੀਆਂ ਦੇ ਤੁਸੀਂ ਰੇਪ ਕਰਾਉਣੇ, ਕਿੰਨੀਆਂ ਕੁ ਧੀਆਂ ਦੇ ਕਤਲ ਕਰਾਉਣੇ, ਕਿੰਨੀਆਂ ਕੁ ਪੰਜਾਬ ਦੀਆਂ ਇੱਜ਼ਤਾਂ ਨੂੰ ਹੱਥ ਪਾਉਣੇ ਤੁਸੀਂ ਇਹਨਾਂ ਤੋਂ, ਭਈਆਂ ਤੋਂ? ਕਿੰਨਾ ਕੁ ਚਿਰ ਸਬਰ ਕਰੋਗੇ ਤੁਸੀਂ ਬੈਠ ਕੇ? ਲਾਹਨਤ ਹੈ ਤੁਹਾਡੇ ਤੇ ਜੇ ਹਜੇ ਵੀ ਅਸੀਂ ਚੁੱਪਚਾਪ ਬੈਠ ਕੇ ਪਿੰਡਾਂ ਦੇ ਵਿੱਚ ਇਹਨਾਂ ਨੂੰ, ਬਹੁਤ ਵੀਰ ਭਰਾ ਹੀ ਤਾਂ ਵੇਖੇ ਇਹਨਾਂ ਦੀ ਮਦਦ ਕਰ ਰਹੇ ਸੀ, ਰਾਸ਼ਨ ਪਹੁੰਚਾ ਰਹੇ ਸੀ। ਕੀ ਗੱਲ, ਟੁੰਡੇ ਥੋੜ੍ਹੀ ਹੈਗੇ, ਹੈਂਡੀਕੈਪਟ ਥੋੜ੍ਹੀ ਹੈਗੇ ਜਿਹੜੀ ਤੁਸੀਂ ਇਹਨਾਂ ਦੀ ਮਦਦ ਕਰ ਰਹੇ ਹੋ? ਇਹ ਸਾਲੇ ਖੁਦ ਕਮਾ ਕੇ ਖਾ ਸਕਦੇ ਨੇ ਤੇ ਆਪਦੇ ਪੰਜਾਬ ਤੋਂ ਬਾਹਰ ਜਾ ਕੇ ਕਮਾ ਕੇ ਖਾਣ।
ਇੱਥੇ ਕਿਉਂ ਆਉਂਦੇ ਨੇ? ਤੁਸੀਂ ਰੱਖਦੇ ਹੋ ਜਦੋਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਮੋਟਰਾਂ ਦੇ, ਘਰਾਂ ਦੇ, ਪਹਿਲਾਂ ਮੋਟਰਾਂ 'ਚ ਰੱਖਦੇ ਸੀ। ਪਹਿਲਾਂ ਸਾਡੇ ਪੰਜਾਬ ਦੇ ਵਿੱਚ ਨਾ ਪ੍ਰਵਾਸੀਆਂ ਦੇ ਨਾਲ ਇੱਕ ਗੈਪ ਹੁੰਦਾ ਸੀ ਵੀ ਅਸੀਂ ਇਹਨਾਂ ਨੂੰ ਇਹਨਾਂ ਦੀ ਹੱਦ ਤੋਂ ਥੋੜ੍ਹਾ ਜਿਹਾ ਦੂਰ ਰੱਖਦੇ ਸੀ, ਆਪਦੇ ਘਰਾਂ ਤੋਂ, ਆਪਦੇ ਚੁੱਲ੍ਹੇ ਚੌਂਕਿਆਂ ਤੋਂ। ਪਰ ਹੁਣ ਤੁਸੀਂ ਐਡਵਾਂਸ ਬਣਨ ਦੇ ਚੱਕਰ 'ਚ, ਭਾਈਚਾਰਾ ਦਿਖਾਣ ਦੇ ਚੱਕਰ 'ਚ ਇਹਨਾਂ ਭਈਆਂ ਨੂੰ, ਕੁੱਤੇ ਭਈਆਂ ਨੂੰ ਆਪਦੇ ਘਰਾਂ 'ਚ ਵਾੜ ਲਿਆ, ਆਪਦੇ ਚੁੱਲ੍ਹੇ ਚੌਂਕਿਆਂ ਤੱਕ ਵਾੜ ਲਿਆ, ਮੋਟਰਾਂ ਤੋਂ ਤੁਸੀਂ ਇਹਨਾਂ ਨੂੰ ਕੋਠਿਆਂ 'ਚ ਬਿਠਾ ਦਿੱਤਾ ਲਿਆ ਕੇ, ਤਾਂ ਤੁਹਾਡੇ ਬੱਚਿਆਂ ਦੀ ਤੇ ਤੁਹਾਡੀਆਂ ਧੀਆਂ ਨੂੰ ਹੱਥ ਪਾ ਰਹੇ ਨੇ ਇੱਜ਼ਤਾਂ ਨੂੰ, ਤਾਂ ਇਹ ਡਾਂਗਾਂ ਲੈ ਕੇ ਤੁਹਾਡੇ ਪੰਜਾਬੀਆਂ ਨੂੰ ਕੁੱਟ ਰਹੇ ਨੇ ਜਿੱਥੇ ਵੀ ਕਿਤੇ ਮੋਰਚਾ ਲੱਗਦਾ। ਸੋ ਸਾਨੂੰ ਵਾਰ-ਵਾਰ ਕਹਿਣ ਤੋਂ ਮਜਬੂਰ ਨਾ ਕਰੋ, ਆਪਣੀ ਅਕਲ ਨੂੰ ਹੱਥ ਮਾਰੋ। ਇਹਨਾਂ ਪ੍ਰਵਾਸੀਆਂ ਦਾ ਖਹਿੜਾ ਛੱਡੀਏ, ਆਪਣੇ ਰੁਜ਼ਗਾਰ ਆਪ ਕਰੀਏ। ਆਪਣੇ ਨੌਜਵਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਕੇ ਪ੍ਰਵਾਸੀ ਬੈਠੇ ਨੇ, ਉੱਥੇ ਸਾਡੇ ਨੌਜਵਾਨਾਂ ਨੂੰ ਕੰਮਾਂ ਤੇ ਰੱਖੀਏ ਤੇ ਇਹਨਾਂ ਭਈਆਂ ਨੂੰ ਕੱਢੀਏ। ਪਿੰਡਾਂ ਦੇ ਵਿੱਚ ਵੀ ਖੇਤੀ ਦੇ ਵਿੱਚ ਜਿਹੜੇ ਸਾਡੇ ਪਿੰਡਾਂ ਦੇ ਕਾਮੇ ਨੇ, ਉਹਨਾਂ ਨੂੰ ਜਿਹੜੇ ਆਪਣਾ ਰੁਜ਼ਗਾਰ ਦਈਏ। ਜੇ ਭਈਏ ਨੂੰ 500 ਦਿੰਦੇ ਤਾਂ ਬੇਸ਼ੱਕ ਆਪਣੇ ਬੰਦੇ ਨੂੰ 600 ਦੇ ਦਿਓ ਆਪਣੇ ਪਿੰਡਾਂ ਦੇ ਕਾਮਿਆਂ ਨੂੰ, ਪਰ ਇਹਨਾਂ ਪ੍ਰਵਾਸੀਆਂ ਨੂੰ ਕੱਢੀਏ। ਇਹ ਜਿਹੜੀਆਂ ਫਸਲਾਂ ਏ, ਜਿਹੜੇ ਰੁਜ਼ਗਾਰ ਏ, ਇੱਜ਼ਤਾਂ ਦੇ ਉੱਤੇ ਨਹੀਂ ਹੁੰਦੇ, ਇਹ ਬੱਚਿਆਂ ਦੀਆਂ ਜਾਨਾਂ ਤੋਂ ਉੱਤੇ ਨਹੀਂ ਹੁੰਦੇ। ਅੱਜ ਇਹਨਾਂ ਦਾ ਬੱਚਾ ਮਾਰਿਆ ਗਿਆ ਤਾਂ ਕੱਲ੍ਹ ਨੂੰ ਤੁਹਾਡਾ ਵੀ ਬੱਚਾ ਮਾਰਿਆ ਜਾਊਗਾ। ਕੁਛ ਨਹੀਂ ਕਰਨਾ, ਚੱਟਣਾ ਨਹੀਂ ਹੈਗਾ ਅਸੀਂ ਪੈਸੇ ਨੂੰ, ਚੱਟਣਾ ਨਹੀਂ ਹੈਗਾ ਅਸੀਂ ਰੁਜ਼ਗਾਰਾਂ ਨੂੰ, ਚੱਟਣਾ ਨਹੀਂ ਹੈਗਾ ਅਸੀਂ ਫਸਲਾਂ ਨੂੰ। ਜੇ ਸਾਡੇ ਬੱਚਿਆਂ ਨੂੰ ਹੀ ਇਹ ਏਦਾਂ ਧੂਹ ਧੂਹ ਕੇ ਮਾਰਨ ਲੱਗੇ ਘਰਾਂ 'ਚੋਂ, ਹੁਣ ਤੱਕ ਘਰਾਂ ਤੱਕ ਆ ਗਏ, ਹੁਣ ਇਹ ਤੋਂ ਪਰੇ ਤੁਸੀਂ ਕਦੋਂ ਜਾਗਣਾ? ਘਰ ਦੇ ਵਿੱਚੋਂ, ਘਰ ਦੇ ਬਾਹਰੋਂ ਬੱਚੇ ਨੂੰ ਚੱਕ ਕੇ ਲੈ ਗਿਆ, ਸ਼ਮਸ਼ਾਨ ਘਾਟ ਤੇ ਲਿਜਾ ਕੇ ਬੱਚੇ ਦੇ ਨਾਲ ਦੁਸ਼ਕਰਮ ਕੀਤਾ ਤੇ ਉਹਨੂੰ ਦਰਿੰਦਗੀ ਦੀ ਜਿਹੜੀ ਮੌਤ ਇਸ ਕੁੱਤੇ ਨੇ ਦਿੱਤੀ। ਤੇ ਫਿਰ ਹੁਣ ਤੁਸੀਂ ਕੀ ਕਰਨਾ ਕਮਾਈਆਂ ਨੂੰ? ਹਜੇ ਵੀ ਤੁਸੀਂ ਘਰਾਂ ਦੇ ਵਿੱਚ ਰੱਖੋਗੇ ਇਹਨੂੰ? ਜਾਗੋ ਪੰਜਾਬੀਓ, ਜਾਗੋ, ਜੁੱਤੀਆਂ ਖਾਣ ਦੇ ਆਦੀ ਨਾ ਹੋਵੋ, ਜਾਗੋ। ਸੋ ਸਾਡੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵੱਧ ਘੱਟ ਗੁੱਸੇ 'ਚ ਬੋਲਿਆ ਗਿਆ ਹੋਵੇ ਤਾਂ ਮਾਫੀ ਦਿਓ, ਜਜ਼ਬਾਤੀ ਛੇਤੀ ਹੋ ਜਾਂਦੇ ਆ। ਸੋ ਸਾਡੀ ਗੱਲਾਂ ਤੇ ਗੌਰ ਜ਼ਰੂਰ ਕਰਿਓ। ਬਸ ਕਿ ਅਸੀਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਜੋ ਸੇਵਾ ਤੇ ਲੱਗੇ ਹੋਏ ਆ, ਇੱਧਰੋਂ ਅਸੀਂ 2-3 ਦਿਨ ਦੇ ਵਿੱਚ ਵਿਹਲੇ ਹੋ ਕੇ ਇਸ ਬੱਚੇ ਦੇ ਪਰਿਵਾਰ ਨੂੰ ਮਿਲ ਕੇ ਆਵਾਂਗੇ। ਜੋ ਵੀ ਅਸੀਂ ਕਰ ਸਕੇ ਇਸ ਪਰਿਵਾਰ ਲਈ ਜ਼ਰੂਰ ਕਰਾਂਗੇ, ਪਰ ਤੁਸੀਂ ਵੀ ਜਾਗ ਜਾਓ, ਹਜੇ ਵੀ ਜਾਗ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।